ਪਹਿਲਾ ਆਲ ਇੰਡੀਆ ਪੁਲਿਸ ਕਬੱਡੀ ਕਲੱਸਟਰ ਅੱਜ ਪੀਏਪੀ ਵਿਖੇ ਸਮਾਪਤ ਹੋਇਆ। ਇਸ ਕਬੱਡੀ ਕਲੱਸਟਰ ਦੇ ਵਿੱਚ ਕੁੱਲ ਮਿਲਾ ਕੇ ਪਹਿਲਾ ਥਾਂ ਪੰਜਾਬ ਪੁਲਿਸ ਨੇ ਪ੍ਰਾਪਤ ਕੀਤਾ ਹੈ। ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਏਡੀਜੀਪੀ ਅਨੀਤਾ ਪੁੰਜ ਨੇ ਕਿਹਾ ਹੈ ਕਿ ਇਸ ਕਬੱਡੀ ਕਲੱਸਟਰ ਦੇ ਵਿੱਚ 29 ਟੀਮਾਂ ਨੇ ਭਾਗ ਲਿਆ, ਜਿਸ ਵਿੱਚ ਪੰਜਾਬ ਪੁਲਿਸ ਨੇ ਕੁੱਲ ਮਿਲਾ ਕੇ ਪਹਿਲਾ ਥਾਂ ਪ੍ਰਾਪਤ ਕੀਤਾ ਹੈ। ਇਸ ਵਿੱਚ ਅਰਧ ਸੈਨਿਕ ਬਲਾਂ ਸਮੇਤ 1600 ਖਿਡਾਰੀ ਹਿੱਸਾ ਲੈ ਰਹੇ ਨੇ। ਉਹਨਾਂ ਕਿਹਾ ਹੈ ਕਿ ਜਦੋਂ ਆਲ ਇੰਡੀਆ ਪੁਲਿਸ ਸਪੋਰਟਸ ਬੋਰਡ ਖੇਡ ਮੁਕਾਬਲਿਆਂ ਦਾ ਆਯੋਜਨ ਕਰੇਗਾ, ਤਾਂ ਉਹ ਪੀਏਪੀ ਵਿੱਚ ਖੇਡਾਂ ਦਾ ਆਯੋਜਨ ਕਰਨਗੇ। ਪੀਏਪੀ ਵਿੱਚ ਹੋਣ ਵਾਲੇ ਖੇਡ ਮੁਕਾਬਲੇ ਬਾਰੇ ਡੀਆਈਜੀ ਐਡਮਿਨ ਇੰਦਰਬੀਰ ਸਿੰਘ ਨੇ ਕਿਹਾ ਹੈ ਕਿ ਇਹ ਖੇਡ ਜਲੰਧਰ ਲਈ ਇੱਕ ਵੱਡਾ ਸਮਾਗਮ ਹੈ, ਕਿਉਂਕਿ ਪਹਿਲਾ ਆਲ ਇੰਡੀਆ ਪੁਲਿਸ ਕਬੱਡੀ ਕਲੱਸਟਰ ਟੂਰਨਾਮੈਂਟ ਆਯੋਜਿਤ ਕੀਤਾ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਪਹਿਲਾ ਆਲ ਇੰਡੀਆ ਪੁਲਿਸ ਕਬੱਡੀ ਕਲੱਸਟਰ ਦਾ ਰਸਮੀ ਉਦਘਾਟਨ 3 ਮਾਰਚ ਨੂੰ ADGP state armed police MF Farooqui ਦੁਆਰਾ ਕੀਤਾ ਗਿਆ ਸੀ। ਇਸ ਮੌਕੇ ਉੱਤੇ ਕਮਾਂਡੈਂਟ ਕਮ ਸਪੋਰਟਸ ਸੈਕਟਰੀ ਨਵਜੋਤ ਮਾਹਲ ਨੇ ਦੱਸਿਆ ਕਿ ਪਹਿਲੇ ਆਲ ਇੰਡੀਆ ਪੁਲਿਸ ਕਬੱਡੀ ਕਲੱਸਟਰ 2024 ਅਤੇ 25 ਤਹਿਤ ਪੀਏਪੀ ਹੈੱਡਕੁਆਰਟਰ ਜਲੰਧਰ ਵਿਖੇ ਕਬੱਡੀ, ਜਿਮਨਾਸਟਿਕ ਅਤੇ ਖੋ-ਖੋ ਦੇ ਖੇਡ ਮੁਕਾਬਲੇ ਅਤੇ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਵਿਖੇ ਫੈਂਸਿੰਗ ਚੈਂਪੀਅਨਸ਼ਿਪ ਕਰਵਾਈ ਜਾ ਰਹੀ ਹੈ। ਉਹਨਾਂ ਕਿਹਾ ਹੈ ਕਿ ਇਹਨਾਂ ਖੇਡਾਂ ਦੇ ਵਿੱਚ ਦੇਸ਼ ਭਰ ਦੀਆਂ 30 ਪੁਲਿਸ ਫੋਰਸ ਟੀਮਾਂ ਦੇ 1600 ਖਿਡਾਰੀ ਅਤੇ ਅਧਿਕਾਰੀ ਭਾਗ ਲੈ ਰਹੇ ਨੇ।
ਅੱਜ ਫਰਸਟ ਆਲ ਇੰਡੀਆ ਪੁਲਿਸ ਕਬੱਡੀ ਕਲੱਸਟਰ 2024-25 ਦਾ ਜੋ ਟੂਰਨਾਮੈਂਟ ਹੋਇਆ, ਉਹਦੀ ਅੱਜ ਕਲੋਜ਼ਿੰਗ ਸੈਰੇਮਨੀ ਸੀਗੀ। ਚਾਰ ਇਵੈਂਟਸ ਜਿਹੜੇ ਹੈ ਇਹਦੇ ਵਿੱਚ ਹੋਏ: ਕਬੱਡੀ, ਖੋ ਖੋ, ਫੈਂਸਿੰਗ ਔਰ ਜਿਮਨਾਸਟਿਕਸ। ਦੋ ਟੀਮ ਗੇਮਸ, ਦੋ ਇੰਡੀਵਿਜੂਅਲ ਗੇਮਸ ਸੀਗੇ, ਜਿਹਦੇ ਵਿੱਚ 29 state, central police, central armed police forces ਤੋਂ ਟੀਮਾਂ ਨੇ ਹਿੱਸਾ ਲਿਆ ਤੇ ਤਕਰੀਬਨ 1600 ਪਾਰਟਿਸਿਪੈਂਟਸ ਇਹਦੇ ਵਿੱਚ ਸ਼ਾਮਿਲ ਹੋਏ। ਸੁਭਾਗਿਆ ਹੈ ਪੰਜਾਬ ਪੁਲਿਸ ਲਈ ਕਿ ਇਹ ਮੌਕਾ ਮਿਲਿਆ ਇਹ ਚੈਂਪੀਅਨਸ਼ਿਪ ਨੂੰ ਇੱਥੇ ਹੋਸਟ ਕਰਨ ਦਾ, ਔਰ ਅਸੀਂ ਆਲ ਇੰਡੀਆ ਪੁਲਿਸ ਸਪੋਰਟਸ control board ਦੇ ਧੰਨਵਾਦੀ ਹਾਂ, ਕਿਉਂਕਿ ਜੋ ਇਹ ਪ੍ਰੋਗਰਾਮ ਆਰਗੇਨਾਈਜ਼ ਕੀਤਾ ਜਾਂਦਾ ਹੈ, ਉਹ ਉਹਨਾਂ ਦੇ ਏਜਿਸ ਵਿੱਚ ਕੀਤਾ ਜਾਂਦਾ ਹੈ। ਬਹੁਤ ਵਧੀਆ ਤਰੀਕੇ ਨਾਲ ਸਪੋਰਟਸ ਪਰਸਨਸ ਨੇ ਇਹਦੇ ਵਿੱਚ ਆਪਣੀ ਹੁਨਰ ਦਿਖਾਏ ਹੈ ਔਰ ਇੱਕ ਬਹੁਤ ਅੱਛੇ ਮਾਹੌਲ ਵਿੱਚ ਵਧੀਆ ਸਪੋਰਟਸਮੈਨ ਸਪਿਰਿਟ ਰੱਖਦੇ ਹੋਏ ਇਹ ਟੂਰਨਾਮੈਂਟ ਇੱਥੇ ਹੋਇਆ ਹੈ, ਜਿਸ ਦੇ ਲਈ ਮੈਂ ਸਪੈਸ਼ਲ ਆਰਮਡ ਪੁਲਿਸ ਨੂੰ ਖਾਸ ਮੁਬਾਰਕਬਾਦ ਦੇਣਾ ਚਾਹਾਂਗੀ, ਕਿਉਂਕਿ ਐਡੇ ਵੱਡੇ ਫੰਕਸ਼ਨ ਨੂੰ ਆਰਗੇਨਾਈਜ਼ ਕਰਨਾ ਇੱਕ ਬਹੁਤ ਵੱਡਾ ਲੌਜਿਸਟਿਕ ਅਰੇਂਜਮੈਂਟ ਇਹਦੇ ਵਿੱਚ ਹੁੰਦੇ ਹੈ, ਜਿਸ ਲਈ ਆਰਗੇਨਾਈਜ਼ਿੰਗ ਸੈਕਟਰੀ ਔਰ ਪੂਰੀ ਸਪੈਸ਼ਲ ਆਰਮਡ ਪੁਲਿਸ ਨੂੰ ਬਹੁਤ ਬਹੁਤ ਸ਼ੁਕਰੀਆ।
ਮੈਮ, ਗੱਲ ਕਰੀਏ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਲਗਾਤਾਰ ਪੰਜਾਬ ਪੁਲਿਸ ਵੱਲੋਂ, ਪੰਜਾਬ ਸਰਕਾਰ ਵੱਲੋਂ ਸਪੋਰਟਸ ਵੱਲ ਕਿਹੜਾ ਪਹਿਲ ਦੇ ਆਧਾਰ ਤੇ ਕਿਹੜਾ ਕੰਮ ਕਿਹੜਾ ਕੀਤਾ ਜਾ ਰਿਹਾ, ਤੁਹਾਡੇ ਵੱਲੋਂ ਵੀ ਅਲੱਗ-ਅਲੱਗ ਤਰ੍ਹਾਂ ਦੀਆਂ ਗੇਮਾਂ ਕਿਹੜੀਆਂ ਕਰਵਾਈਆਂ ਜਾ ਰਹੀਆਂ, ਯੂਥ ਨੂੰ ਕੀ ਮੈਸੇਜ ਦੇਣਾ?
ਮੈਂ ਯੂਥ ਨੂੰ ਇਹ ਮੈਸੇਜ ਦੇਣਾ ਚਾਹਾਂਗੀ ਕਿ ਸਪੋਰਟਸ ਜ਼ਿੰਦਗੀ ਦਾ ਇੱਕ ਬਹੁਤ ਅਹਿਮ ਹਿੱਸਾ ਹੈ। ਨਾ ਸਿਰਫ ਇਹ ਫਿਟਨੈਸ ਲਈ ਜ਼ਰੂਰੀ ਹੈ, ਖਾਸ ਤੌਰ ਤੇ ਅੱਜ ਦੇ ਮਾਹੌਲ ਵਿੱਚ ਜਦੋਂ ਬਹੁਤ ਸਾਰੀ ਰਿਸਰਚ ਆ ਰਹੀ ਹੈ ਕਿ ਜਿੱਦਾਂ ਕਿ ਹੌਲੇ ਹੌਲੇ ਕਈ ਲੋਕਾਂ ਦਾ ਸਿਡੈਂਟਰੀ ਲਾਈਫ ਸਟਾਈਲ ਹੋ ਰਿਹਾ ਹੈ, ਉਹ ਫਿਟਨੈਸ ਨੂੰ ਇੰਪੈਕਟ ਕਰ ਰਿਹਾ ਹੈ, ਤੇ ਉਹਦੇ ਲਈ ਬਹੁਤ ਜ਼ਰੂਰੀ ਹੈ ਕਿ ਅਸੀਂ ਜਿਹੜਾ ਹੈ ਉਹ ਖੇਡਾਂ ਨੂੰ ਅਪਣਾਈਏ। ਜ਼ਰੂਰੀ ਨਹੀਂ ਹੈ ਕਿ ਇਹ ਖੇਡਾਂ ਕੰਪੀਟੀਟਿਵ ਲੈਵਲ ਤੇ ਹੋਣ, ਇਹ ਖੇਡਾਂ ਕੁਝ ਵੀ ਹੋ ਸਕਦੀਆਂ, ਮੁਹੱਲੇ ਵਿੱਚ, ਮੈਦਾਨਾਂ ਵਿੱਚ, ਕਿਸੇ ਵੀ ਤਰ੍ਹਾਂ ਦੇ ਗੇਮਸ ਹੋਣ, ਜਿਹੜਾ ਕਿ ਸਾਡੀ ਫਿਟਨੈਸ ਲਈ ਵੀ ਜ਼ਰੂਰੀ ਹੈ ਔਰ ਇੱਕ ਟੀਮ ਸਪਿਰਿਟ ਜਿਹੜੀ ਹੈ ਉਹ ਇਹਨਾਂ ਨਾਲ ਫੋਸਟਰ ਹੁੰਦੀ ਹੈ। ਸੋ ਇਸ ਕਰਕੇ ਬਹੁਤ ਅਹਿਮੀਅਤ ਰੱਖਦੀ ਹੈ sports. Thank you very much.